ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਯਾਤਰਾ ਕਰਦੇ ਹੋਏ ਕੀਰਤਪੁਰ ਪਹੁੰਚੇ। ਉੱਥੋਂ ਦਾ ਸ਼ਾਂਤ ਮਾਹੌਲ ਵੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਮਰਦਾਨਿਆ, ਵੇਖ ਕਿੰਨੀ ਸੋਹਣੀ ਧਰਤੀ ਹੈ, ਇੱਥੇ ਬੈਠ ਕੇ ਨਿਰੰਕਾਰ ਦੀ ਬਾਣੀ ਗਾ ਲਈਏ। ਭਾਈ ਮਰਦਾਨਾ ਵੀ ਪ੍ਰਸੰਨ ਹੋ ਕੇ ਕਹਿਣ ਲੱਗਾ ਕਿ ਹਾਂ ਗੁਰੂ ਜੀ, ਸੱਚਮੁੱਚ ਹੀ ਇਹ ਧਰਤੀ ਬਹੁਤ ਹੀ ਪਵਿੱਤਰ ਹੈ। ਤੇ ਗੁਰੂ ਜੀ ਕੋਲ ਹੀ ਇੱਕ ਉੱਚੇ ਟਿੱਲੇ ਤੇ ਬਿਰਾਜਮਾਨ ਹੋ ਗਏ ਤੇ ਕਹਿਣ ਲੱਗੇ ਕਿ ਮਰਦਾਨਿਆ, ਰਬਾਬ ਵਜਾ। ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਸੰਜੋਗ ਨਾਲ ਉਹ ਟਿੱਲਾ ਫਕੀਰ ਬੁੱਢਨ ਸ਼ਾਹ ਦਾ ਸਥਾਨ ਸੀ। ਜਦ ਫਕੀਰ ਬੁੱਢਨ ਸ਼ਾਹ ਨੇ ਰਬਾਬ ਦੀ ਮਧੁਰ ਧੁਨ ਸੁਣੀ ਤੇ ਉਹ ਤੁਰੰਤ ਹੇਠਾਂ ਤੋਂ ਉੱਪਰ ਟਿੱਲੇ ਵੱਲ ਦੌੜ ਆਇਆ ਤੇ ਉਸਨੇ ਵੇਖਿਆ ਕਿ ਉਸਦੇ ਟਿੱਲੇ ਤੇ ਦੋ ਯਾਤਰੀ ਬੈਠੇ ਸਨ। ਉਸਨੇ ਪੁੱਛਿਆ ਕਿ ਤੁਸੀਂ ਕੌਣ ਹੋ? ਭਾਈ ਮਰਦਾਨੇ ਨੇ ਰਬਾਬ ਰੋਕ ਕੇ ਨਿਮਰਤਾ ਨਾਲ ਕਿਹਾ ਕਿ ਇਹ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਨ, ਜੋ ਲੋਕਾਂ ਦਾ ਭਲਾ ਕਰਨ ਲਈ ਨਿਕਲੇ ਨੇ ਤੇ ਮੈਂ ਉਹਨਾਂ ਦਾ ਸੇਵਕ ਮਰਦਾਨਾ ਹਾਂ। ਤਦ ਭਾਈ ਬੁੱਢਨ ਸ਼ਾਹ ਨੇ ਕਿਹਾ ਕਿ ਇਹ ਮੇਰਾ ਸਥਾਨ ਹੈ, ਤੁਸੀਂ ਇੱਥੇ ਕਿਉਂ ਆਏ ਹੋ? ਬਿਨਾਂ ਇਜਾਜ਼ਤ ਰਬਾਬ ਕਿਉਂ ਵਜਾ ਰਹੇ ਹੋ? ਤੇ ਬੁੱਢਨ ਸ਼ਾਹ ਦੀ ਇਹ ਗੱਲਾਂ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਵਾਹਿਗੁਰੂ ਜੀ ਦਾ ਨਾਮ ਲੈਣ ਲਈ ਵੀ ਕਿਸੇ ਦੀ ਇਜਾਜ਼ਤ ਚਾਹੀਦੀ ਹੈ। ਤੇ ਬੁੱਢਨ ਸ਼ਾਹ ਨੇ ਕਿਹਾ ਕਿ ਇਹ ਮੇਰਾ ਡੇਰਾ ਹੈ ਤੇ ਲੋਕ ਮੇਰੀ ਪੂਜਾ ਕਰਦੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਾਂਤੀ ਨਾਲ ਕਿਹਾ ਕਿ ਉਹ ਫਕੀਰ, ਅਸੀਂ ਕੁਛ ਸਮੇਂ ਲਈ ਇੱਥੇ ਵਿਸ਼ਰਾਮ ਕਰਾਂਗੇ, ਫਿਰ ਅੱਗੇ ਜਾਵਾਂਗੇ। ਪਰ ਬੁੱਢਨ ਸ਼ਾਹ ਗੁਰੂ ਜੀ ਦੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਅਤੇ ਗੁੱਸੇ ਵਿੱਚ ਕਹਿੰਦਾ ਕਿ ਨਹੀਂ, ਤੁਸੀਂ ਇੱਥੋਂ ਫੌਰਨ ਚਲੇ ਜਾਵੋ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਤਦ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਹੁਣ ਕੀ ਕਰੀਏ? ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਡਰਨ ਦੀ ਕੋਈ ਲੋੜ ਨਹੀਂ, ਰਬਾਬ ਵਜਾਓ। ਮਰਦਾਨੇ ਨੇ ਫਿਰ ਤੋਂ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਭਾਈ ਬੁੱਢਨ ਸ਼ਾਹ ਕ੍ਰੋਧ ਵਿੱਚ ਆਣ ਕੇ ਕਹਿੰਦਾ ਹੈ ਕਿ ਤੁਹਾਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ, ਇੱਥੋਂ ਚਲੇ ਜਾਓ, ਨਹੀਂ ਤਾਂ ਬੁਰਾ ਹੋਵੇਗਾ। ਗੁਰੂ ਜੀ ਨੇ ਸ਼ਾਂਤ ਸਵਰ ਵਿੱਚ ਕਿਹਾ ਕਿ ਸਾਨੂੰ ਸਿਰਫ ਦੋ ਘੜੀ ਦਾ ਵਿਸ਼ਰਾਮ ਚਾਹੀਦਾ ਹੈ, ਉਸ ਤੋਂ ਬਾਅਦ ਅਸੀਂ ਚਲੇ ਜਾਵਾਂਗੇ। ਫਿਰ ਬੁੱਢਨ ਸ਼ਾਹ ਨੇ ਧਮਕੀ ਦਿੱਤੀ ਕਿ ਮੇਰਾ ਸ਼ੇਰ ਬੱਕਰੀਆਂ ਚਰਾਉਣ ਗਿਆ ਹੈ, ਜੇ ਉਸਨੇ ਤੁਹਾਨੂੰ ਇੱਥੇ ਵੇਖ ਲਿਆ ਤਾਂ ਤੁਹਾਨੂੰ ਮਾਰ ਦੇਵੇਗਾ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੇ ਤੁਸੀਂ ਪਿਆਰ ਨਾਲ ਦੋ ਵਾਰੀ ਕਹਿੰਦੇ ਤਾਂ ਅਸੀਂ ਆਪ ਹੀ ਚਲੇ ਜਾਣਾ ਸੀ, ਪਰ ਹੁਣ ਤੁਸੀਂ ਸਾਨੂੰ ਧਮਕੀ ਦੇ ਰਹੇ ਹੋ ਤੇ ਅਸੀਂ ਇੱਥੇ ਹੀ ਰਹਾਂਗੇ ਤੇ ਤੁਹਾਡੇ ਸ਼ੇਰ ਨੂੰ ਵੇਖ ਕੇ ਹੀ ਜਾਵਾਂਗੇ। ਭਾਈ ਬੁੱਢਣ ਸ਼ਾਹ ਕਹਿੰਦਾ ਕਿ ਬਾਬਾ, ਮੈਂ ਝੂਠ ਨਹੀਂ ਬੋਲ ਰਿਹਾ, ਮੇਰਾ ਸੇਵਕ ਸ਼ੇਰ ਸੱਚਮੁੱਚ ਵਾਪਸ ਆਉਣ ਵਾਲਾ ਹੈ। ਤਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਆਉਣ ਦਿਓ। ਤੇ ਫਕੀਰ ਬੁੱਢਣ ਸ਼ਾਹ ਉੱਥੋਂ ਤਾਂ ਚਲਾ ਗਿਆ। ਉਸ ਦੇ ਜਾਂਦਿਆਂ ਹੀ ਭਾਈ ਮਰਦਾਨੇ ਨੇ ਗੁਰੂ ਜੀ ਨੂੰ ਕਿਹਾ ਕਿ ਅਸੀਂ ਤਾਂ ਰਬਾਬ ਹੀ ਵਜਾ ਰਹੇ ਹਾਂ, ਜੇ ਥੋੜ੍ਹਾ ਅੱਗੇ ਚੱਲ ਕੇ ਵਜਾ ਲਈਏ ਤਾਂ ਕੀ ਹਰਜ ਹੈ? ਜੇ ਸੱਚਮੁੱਚ ਹੀ ਸ਼ੇਰ ਆ ਗਿਆ ਤੇ ਸਾਡਾ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਗੁਰੂ ਜੀ ਸ਼ਾਂਤ ਸਵਰ ਵਿੱਚ ਕਹਿਣ ਲੱਗੇ ਕਿ ਮਰਦਾਨਿਆ, ਤੂੰ ਡਰ ਨਾ। ਭਾਈ ਮਰਦਾਨੇ ਨੇ ਆਖਿਆ ਕਿ ਗੁਰੂ ਜੀ, ਉਸ ਫਕੀਰ ਨੇ ਕਿਹਾ ਕਿ ਸ਼ੇਰ ਬੱਕਰੀਆਂ ਚਾਰਨ ਗਿਆ ਹੈ, ਕੀ ਕਦੀ ਐਸਾ ਹੋ ਸਕਦਾ ਹੈ? ਸ਼ੇਰ ਤਾਂ ਬੱਕਰੀਆਂ ਨੂੰ ਖਾ ਜਾਂਦਾ ਹੈ ਤੇ ਉਹ ਫਕੀਰ ਸਾਨੂੰ ਡਰਾ ਤਾਂ ਨਹੀਂ ਰਿਹਾ? ਤਦ ਗੁਰੂ ਜੀ ਨੇ ਮੁਸਕਰਾ ਕੇ ਆਖਿਆ ਕਿ ਭਾਈ ਮਰਦਾਨਿਆ, ਉਹ ਕੋਈ ਸਧਾਰਨ ਫਕੀਰ ਨਹੀਂ ਹੈ, ਬੁੱਢਣ ਸ਼ਾਹ ਸਿੱਧੀਆਂ ਦਾ ਮਾਲਕ ਹੈ। ਅਤੇ ਹਾਂ, ਇਹ ਗੱਲ ਵੀ ਸੱਚ ਹੈ ਕਿ ਸ਼ੇਰ ਆਮ ਤੌਰ 'ਤੇ ਬੱਕਰੀਆਂ ਨਹੀਂ ਚਰਾਉਂਦਾ, ਪਰ ਉਸ ਦਾ ਸ਼ੇਰ ਸੱਚਮੁੱਚ ਹੀ ਬੱਕਰੀਆਂ ਚਰਾਉਂਦਾ ਹੈ ਅਤੇ ਰਖਵਾਲੀ ਕਰਦਾ ਹੈ ਬੱਕਰੀਆਂ ਦੀ। ਭਾਈ ਮਰਦਾਨਾ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਕਹਿਣ ਲੱਗਾ ਕਿ ਗੁਰੂ ਜੀ, ਜੇ ਸੱਚਮੁੱਚ ਹੀ ਸ਼ੇਰ ਆ ਗਿਆ ਤਾਂ ਸਾਨੂੰ ਨੁਕਸਾਨ ਹੀ ਪਹੁੰਚਾ ਦੇਵੇਗਾ। ਤਦ ਗੁਰੂ ਜੀ ਨੇ ਕਿਹਾ ਕਿ ਡਰ ਨਾ ਮਰਦਾਨਿਆ, ਰਬਾਬ ਵਜਾਉਣੀ ਸ਼ੁਰੂ ਕਰ। ਭਾਈ ਮਰਦਾਨੇ ਨੇ ਆਗਿਆ ਮੰਨ ਕੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ। ਥੋੜ੍ਹੀ ਦੇਰ ਬਾਅਦ ਉਸਨੇ ਵੇਖਿਆ ਕਿ ਸਾਹਮਣੇ ਤੋਂ ਬੱਕਰੀਆਂ ਦਾ ਝੁੰਡ ਆ ਰਿਹਾ ਹੈ। ਭਾਈ ਮਰਦਾਨੇ ਨੇ ਆਖਿਆ ਕਿ ਗੁਰੂ ਜੀ, ਫਕੀਰ ਦੀ ਗੱਲ ਤਾਂ ਸੱਚ ਹੋ ਗਈ, ਬੱਕਰੀਆਂ ਤਾਂ ਆ ਰਹੀਆਂ ਨੇ ਤੇ ਹੁਣ ਸ਼ੇਰ ਵੀ ਨੇੜੇ ਹੋਵੇਗਾ। ਗੁਰੂ ਜੀ ਕਹਿਣ ਲੱਗੇ ਕਿ ਮਰਦਾਨਿਆ, ਉਸ ਨੂੰ ਨੇੜੇ ਤਾਂ ਆਉਣ ਦਿਓ, ਫਿਰ ਵੇਖੋ ਕਰਤਾਰ ਦੇ ਰੰਗ। ਇੰਨੇ ਨੂੰ ਸ਼ੇਰ ਵੀ ਸਾਹਮਣੇ ਆ ਗਿਆ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਸ਼ੇਰ ਨੇ ਦਹਾੜ ਨਹੀਂ ਮਾਰੀ, ਸਗੋਂ ਹੌਲੀ-ਹੌਲੀ ਅੱਗੇ ਵਧਿਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਆਪਣਾ ਸਿਰ ਝੁਕਾ ਦਿੱਤਾ ਤੇ ਸ਼ਾਂਤ ਹੋ ਕੇ ਗੁਰੂ ਜੀ ਦੇ ਚਰਨਾਂ ਦੇ ਪਾਸ ਬੈਠ ਗਿਆ। ਤੇ ਇਹ ਸਭ ਜਦੋਂ ਫਕੀਰ ਬੁੱਢਣ ਸ਼ਾਹ ਨੇ ਵੇਖਿਆ ਤਾਂ ਉਹ ਹੈਰਾਨ ਹੋ ਗਿਆ ਤੇ ਕਹਿੰਦਾ ਕਿ ਇਹ ਸ਼ੇਰ ਤਾਂ ਕਦੇ ਮੇਰੇ ਅੱਗੇ ਨਹੀਂ ਸੀ ਝੁਕਿਆ, ਇਹ ਸਾਧੂ ਜ਼ਰੂਰ ਕੋਈ ਪਰਮਾਤਮਾ ਦਾ ਅੰਸ਼ ਹੈ, ਜਿਸ ਦੇ ਅੱਗੇ ਜੰਗਲ ਦਾ ਰਾਜਾ ਵੀ ਨਤਮਸਤਕ ਹੋ ਗਿਆ। ਤੇ ਭਾਈ ਬੁੱਢਣ ਸ਼ਾਹ ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸ ਦੁੱਧ ਲੈ ਕੇ ਆਇਆ ਅਤੇ ਨਤਮਸਤਕ ਹੋ ਕੇ ਕਹਿੰਦਾ ਕਿ ਗੁਰੂ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ। ਕਿਰਪਾ ਕਰਕੇ ਮੇਰੀ ਭੁੱਲ ਨੂੰ ਮਾਫ਼ ਕਰ ਦਿਓ ਅਤੇ ਇਹ ਦੁੱਧ ਨੂੰ ਕਬੂਲ ਕਰੋ। ਤੁਸੀਂ ਪੀ ਲਵੋ ਅਤੇ ਆਪਣੇ ਸਾਥੀ ਨੂੰ ਵੀ ਦੇ ਦਿਓ। ਤਦ ਗੁਰੂ ਜੀ ਨੇ ਕਿਹਾ ਕਿ ਬੁੱਢਣ ਸ਼ਾਹ, ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਤੂੰ ਪਹਿਲਾਂ ਦਿੱਤਾ ਕਿਉਂ ਨਹੀਂ? ਜੇ ਤੂੰ ਸਾਡੇ ਕੋਲ ਆਉਂਦਾ ਹੀ ਦੁੱਧ ਪਿਆਉਂਦਾ ਤਾਂ ਅਸੀਂ ਜ਼ਰੂਰ ਪੀ ਲੈਂਦੇ, ਪਰ ਹੁਣ ਨਹੀਂ, ਇਹ ਦੁੱਧ ਅਸੀਂ ਨਹੀਂ ਪੀਣਾ। ਹਾਂ, ਸਮਾਂ ਆਉਣ 'ਤੇ ਅਸੀਂ ਜ਼ਰੂਰ ਪੀ ਲਵਾਂਗੇ। ਫਿਰ ਫਕੀਰ ਜੀ ਨੇ ਨਿਮਰਤਾ ਨਾਲ ਪੁੱਛਿਆ ਕਿ ਗੁਰੂ ਜੀ, ਫਿਰ ਤੁਸੀਂ ਇਹ ਦੁੱਧ ਕਦੋਂ ਪੀਵੋਗੇ? ਗੁਰੂ ਜੀ ਨੇ ਸ਼ਾਂਤ ਸਬਰ ਨਾਲ ਉੱਤਰ ਦਿੱਤਾ ਕਿ ਇਹ ਦੁੱਧ ਮੈਂ ਜ਼ਰੂਰ ਪੀਵਾਂਗਾ, ਤਦ ਜਦ ਮੈਂ ਆਪਣੇ ਛੇਵੇਂ ਰੂਪ ਵਿੱਚ ਇਸ ਧਰਤੀ 'ਤੇ ਆਵਾਂਗਾ। ਫਕੀਰ ਬੁੱਢਣ ਸ਼ਾਹ ਨੇ ਜਗਿਆਸੂ ਹੋ ਕੇ ਪੁੱਛਿਆ ਕਿ ਗੁਰੂ ਜੀ, ਇਹ ਕਿਹੜਾ ਜਾਮਾ ਹੋਵੇਗਾ ਅਤੇ ਹੁਣ ਤੁਸੀਂ ਕਿਹੜੇ ਜਾਮੇ ਵਿੱਚ ਹੋ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਮੇਰਾ ਪਹਿਲਾ ਜਾਮਾ ਹੈ। ਤੇ ਫਕੀਰ ਨੇ ਚਿੰਤਾ ਵਿੱਚ ਆ ਕੇ ਕਿਹਾ ਕਿ ਗੁਰੂ ਜੀ, ਛੇਵੇਂ ਜਾਮੇ ਪਹੁੰਚਣ ਵਿੱਚ ਬਹੁਤ ਸਮਾਂ ਲੱਗੇਗਾ, ਕੌਣ ਜਾਣੇ ਤਦ ਮੈਂ ਇਸ ਸੰਸਾਰ 'ਤੇ ਰਹਾਂਗਾ ਜਾਂ ਨਹੀਂ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਬੁੱਢਣ ਸ਼ਾਹ, ਸੁਣ ਲੈ, ਅੱਜ ਮੈਂ ਤੇਰੇ ਨਾਲ ਇੱਕ ਬਚਨ ਕਰਦਾ ਹਾਂ। ਜਦ ਤੱਕ ਮੈਂ ਛੇਵੇਂ ਜਾਮੇ ਵਿੱਚ ਆ ਕੇ ਦੁੱਧ ਨਹੀਂ ਪੀਂਦਾ, ਤਦ ਤੱਕ ਮੌਤ ਤੇਰੇ ਕੋਲ ਨਹੀਂ ਆਵੇਗੀ ਤੇ ਤੇਰੀ ਉਮਰ ਉਸ ਸਮੇਂ ਤੱਕ ਰੁਕ ਜਾਵੇਗੀ। ਫਿਰ ਫਕੀਰ ਬੁੱਢਣ ਸ਼ਾਹ ਨੇ ਨਿਮਰਤਾ ਨਾਲ ਪੁੱਛਿਆ ਕਿ ਗੁਰੂ ਜੀ, ਇਸ ਦੁੱਧ ਦਾ ਕੀ ਕਰਾਂ? ਇਹ ਦੁੱਧ ਉਸ ਸਮੇਂ ਤੱਕ ਖਰਾਬ ਹੋ ਜਾਵੇਗਾ। ਤਦ ਗੁਰੂ ਜੀ ਨੇ ਕਿਹਾ ਕਿ ਇਹ ਦੁੱਧ ਖਰਾਬ ਨਹੀਂ ਹੋਵੇਗਾ ਤੇ ਇਸ ਦੁੱਧ ਨੂੰ ਖੱਡੇ ਵਿੱਚ ਦੱਬ ਦੇ, ਮੇਰੇ ਛੇਵੇਂ ਰੂਪ ਆਉਣ ਤੱਕ ਇਹ ਦੁੱਧ ਸੁਰੱਖਿਅਤ ਰਹੇਗਾ। ਭਾਈ ਬੁੱਢਣ ਸ਼ਾਹ ਨੇ ਗੁਰੂ ਜੀ ਦੇ ਆਦੇਸ਼ ਅਨੁਸਾਰ ਦੁੱਧ ਨੂੰ ਇੱਕ ਖੱਡੇ ਵਿੱਚ ਦਬਾ ਦਿੱਤਾ। ਸਦੀਆਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਛੇਵੇਂ ਰੂਪ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਵਿੱਚ ਪ੍ਰਗਟ ਹੋਏ ਤਾਂ ਉਹ ਖੁਦ ਭਾਈ ਬੁੱਢਣ ਸ਼ਾਹ ਦੇ ਡੇਰੇ 'ਤੇ ਪਹੁੰਚੇ। ਤਦ ਛੇਵੀਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਭਾਈ ਬੁੱਢਣ ਸ਼ਾਹ, ਤੇਰਾ ਇੰਤਜ਼ਾਰ ਬਹੁਤ ਲੰਬਾ ਹੋ ਗਿਆ ਹੈ, ਹੁਣ ਜਾ ਤੇ ਉਹ ਦੁੱਧ ਲੈ ਕੇ ਆ ਜੋ ਤੂੰ ਮੇਰੇ ਲਈ ਦਬਾਇਆ ਸੀ। ਭਾਈ ਬੁੱਢਣ ਸ਼ਾਹ ਨੇ ਜ਼ਮੀਨ ਖੋਦੀ ਤੇ ਦੁੱਧ ਉਵੇਂ ਦਾ ਸੀ ਜਿਵੇਂ ਸਦੀਆਂ ਪਹਿਲਾਂ ਦਬਾਇਆ ਗਿਆ ਸੀ, ਤਾਜ਼ਾ ਅਤੇ ਨਿਰਮਲ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹ ਦੁੱਧ ਗ੍ਰਹਿਣ ਕੀਤਾ ਅਤੇ ਕਿਹਾ ਕਿ ਮੰਗ ਲੈ ਬੁੱਢਣ ਸ਼ਾਹ, ਕੀ ਮੰਗਣਾ ਚਾਹੁੰਦਾ ਹੈ? ਭਾਈ ਬੁੱਢਣ ਸ਼ਾਹ ਦੀਆਂ ਨੀਰ ਨਾਲ ਅੱਖਾਂ ਭਰ ਆਈਆਂ ਤੇ ਉਹ ਝੁੱਕ ਕੇ ਕਹਿੰਦਾ ਕਿ ਗੁਰੂ ਜੀ, ਮੈਨੂੰ ਕੁਛ ਨਹੀਂ ਚਾਹੀਦਾ, ਤੁਸੀਂ ਹੀ ਮੇਰੇ ਲਈ ਸਭ ਕੁਛ ਹੋ। ਮੇਰਾ ਇੱਕ ਹੀ ਅਰਮਾਨ ਹੈ, ਮੈਨੂੰ ਆਪਣੇ ਚਰਨਾਂ ਵਿੱਚ ਸਥਾਨ ਦੇ ਦਿਓ। ਗੁਰੂ ਜੀ ਨੇ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਹਿਣ ਲੱਗੇ ਕਿ ਤੂੰ ਸਦਾ ਮੇਰੇ ਨਾਲ ਰਹੇਂਗਾ, ਤੇਰੀ ਭਗਤੀ ਸਦਾ ਹੀ ਅਮਰ ਰਹੇਗੀ। ਸਤਿਨਾਮ ਸ੍ਰੀ ਵਾਹਿਗੁਰੂ।